ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, SCERT ਪੰਜਾਬ ਵੱਲੋਂ ਨਵੀਂ ਅਪਡੇਟ ਆਈ ਹੈ ਉਹਨਾਂ ਭੈਣ ਭਰਾਵਾਂ ਲਈ ਜਿਹੜੇ D.El.Ed E T T ਕਰਨਾ ਚਾਹੁੰਦੇ ਹੈ ਪੱਚੀ ਤੋਂ ਸਤਾਈ ਵਾਲੇ ਸੈਸ਼ਨ ਦੇ ਵਿੱਚ। ਸੋ ਦੂਜੀ ਕਾਉਂਸਲਿੰਗ ਹੋਣ ਜਾ ਰਹੀ ਹੈ। ਕਿਹੜੀ ਤਰੀਕ ਨੂੰ ਹੋ ਰਹੀ ਹੈ, ਕਿਹੜੀ ਕਿਹੜੀ ਮੈਰਿਟ ਦੇ ਆਧਾਰ ਤੇ ਜਿਹੜੀ ਉਹ ਹੋਣੀ ਹੈ, ਕਿਹੜੀ ਕਿਹੜੀ ਕੈਟਾਗਰੀ ਵਾਲੇ ਕੈਂਡੀਡੇਟਸ ਨੂੰ ਕਿੰਨੀ ਤਰੀਕ ਨੂੰ ਬੁਲਾਇਆ ਗਿਆ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਸਟੇਟ ਕਾਉਂਸਲ ਆਫ ਐਜੂਕੇਸ਼ਨ ਭਾਵ SCERT ਪੰਜਾਬ ਵੱਲੋਂ ਡਿਪਲੋਮਾ ਇਨ ਐਲੀਮੈਂਟਰੀ D.El.Ed ਜਾਂ E T T session ਦੋ ਹਜ਼ਾਰ ਪੱਚੀ ਤੋਂ ਸਤਾਈ ਦੀ ਦੂਜੀ ਕਾਉਂਸਲਿੰਗ ਸੰਬੰਧੀ ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਦੂਜੀ ਕਾਉਂਸਲਿੰਗ ਮਿਤੀ ਛੇ ਗਿਆਰਾਂ, ਦੋਸਤੋ ਡੇਟ ਨੋਟ ਕਰ ਲਿਓ, ਛੇ ਨਵੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਛੇ ਨਵੰਬਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ। ਕਾਉਂਸਲਿੰਗ ਮੈਰਿਟ ਲਿਸਟ ਆਧਾਰ ਤੇ ਹੀ ਕੀਤੀ ਜਾਣੀ ਹੈ। ਇੱਕ ਖਾਸ ਕਰ ਵਿਦਿਆਰਥੀ ਭਾਈ ਭੈਣ ਭਰਾ ਇਹ ਗੱਲ ਜ਼ਰੂਰ ਨੋਟ ਕਰ ਲਓ ਕਿ ਕਾਉਂਸਲਿੰਗ ਜਿਹੜੀ ਹੋਣੀ ਉਹ ਮੈਰਿਟ ਲਿਸਟ ਦੇ ਆਧਾਰ ਤੇ ਹੀ ਕੀਤੀ ਜਾਣੀ ਹੈ। ਪਹਿਲੀ ਕਾਉਂਸਲਿੰਗ ਹੋ ਚੁੱਕੀ ਹੈ ਦੇਖੋ, ਦੂਸਰੀ ਕਾਉਂਸਲਿੰਗ ਦੀ ਲਿਸਟਾਂ ਇਹ ਜਾਰੀ ਕੀਤੀਆਂ ਗਈਆਂ ਕਿ ਕਿਹੜੇ ਕਿਹੜੇ ਅੰਕਾਂ ਵਾਲੇ ਜਿਹੜੇ ਵਿਦਿਆਰਥੀ ਹੈ ਉਹ ਕਦੋਂ ਆਉਣਗੇ ਤੇ ਕਿਹਨਾਂ ਨੂੰ ਬੁਲਾਇਆ ਗਿਆ। ਕਾਉਂਸਲਿੰਗ ਮੈਰਿਟ ਲਿਸਟ ਅਨੁਸਾਰ ਹੀ ਕੀਤੀ ਜਾਣੀ ਹੈ। ਇਸ ਲਈ ਮੈਰਿਟ ਲਿਸਟ ਅਨੁਸਾਰ ਨਿਰਧਾਰਤ ਮਿਤੀਆਂ ਨੂੰ ਜ਼ਿਲ੍ਹੇ ਨਾਲ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਤੇ ਸਿਖਲਾਈ ਸੰਸਥਾ ਡਾਈਟ ਵਿਖੇ ਸ਼ਾਮਲ ਹੋਣਾ ਯਕੀਨੀ ਬਣਾਉਣ। ਵਧੇਰੇ ਜਾਣਕਾਰੀ ਲਈ ਵਿਭਾਗ ਦੀ ਜਿਹੜੀ ਵੈਬਸਾਈਟ ਹੈ ਦੋਸਤੋ, W W W dot S S S C Punjab dot O R G ਤੇ ਵਿਜ਼ਿਟ ਕੀਤਾ ਜਾ ਸਕਦਾ ਹੈ। ਪੋਰਟਲ ਵਿਦਿਆਰਥੀਆਂ ਦੀ ਸੂਚੀ ਉਹਨਾਂ ਦੀ ਸੰਬੰਧਿਤ ਕੈਟਾਗਰੀ ਨੂੰ ਧਿਆਨ ਵਿੱਚ ਰੱਖਦੇ ਹੋਏ, ਦੋਸਤੋ ਜਿਹੜੀ ਉਹ ਕੈਟਾਗਰੀ ਵਾਈਜ਼ ਹੀ ਜਿਹੜੀ ਉਹ ਸੂਚਨਾ ਅਪਲੋਡ ਕੀਤੀ ਗਈ ਹੈ, ਉਸੇ ਤਰ੍ਹਾਂ ਮੈਰਿਟ ਬਣਾਈ ਗਈ ਹੈ, ਮੈਰਿਟ ਦੇ ਆਧਾਰ ਤੇ ਹੀ ਤਿਆਰ ਕੀਤੀ ਗਈ ਹੈ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜਿਹੜੀ ਸੈਕੰਡ ਕਾਉਂਸਲਿੰਗ ਹੋ ਰਹੀ ਹੈ ਦੋਸਤੋ ਪੱਚੀ ਤੋਂ ਸਤਾਈ, ਮਿਤੀ ਛੇ ਨਵੰਬਰ, ਓਪਨ ਮੈਰਿਟ ਹੈ ਦੋਸਤੋ, ਆਲ ਕੈਟਾਗਰੀ ਵਾਲਿਆਂ ਸਾਰਿਆਂ ਵਾਸਤੇ ਹੈ, ਜਿਹੜੀ ਲੜੀ ਨੰਬਰ ਇੱਕ ਤੋਂ ਲੈ ਕੇ ਇੱਕ ਹਜ਼ਾਰ ਅਠਵੰਜਾ ਤੱਕ ਹੈ। ਠੀਕ ਹੈ ਜੀ, ਸਮਾਂ ਸਵੇਰੇ ਨੌ ਵਜੇ। ਇਸੇ ਤਰ੍ਹਾਂ ਹੀ ਸੱਤ ਤਰੀਕ ਨੂੰ ਹੋਣ ਜਾ ਰਹੀ ਹੈ, ਓਪਨ ਮੈਰਿਟ ਆਲ ਕੈਟਾਗਰੀ ਹੈ, ਇੱਕ ਹਜ਼ਾਰ ਉਣਾਹਠ ਤੋਂ ਸੋਲਾਂ ਸੌ ਪੰਤਾਲੀ ਤੱਕ, ਸਮਾਂ ਫਿਰ ਸਵੇਰੇ ਨੌ ਵਜੇ ਹੈ। ਅਗਲੀ ਹੈ ਜੀ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਐਸ ਸੀ ਆਰ ਓ। ਠੀਕ ਹੈ ਜੀ, ਇਹ ਹੈਗੀ ਹੈ ਜੀ ਸੋਲਾਂ ਸੌ ਚੌਂਹਠ ਤੋਂ ਲੈ ਕੇ, ਸੋਰੀ, ਸੋਲਾਂ ਸੌ ਛਿਆਲੀ ਤੋਂ ਲੈ ਕੇ ਦੋ ਹਜ਼ਾਰ ਪੈਂਹਠ ਤੱਕ, ਇਹ ਵੀ ਸਵੇਰੇ ਨੌ ਵਜੇ ਹੈ। ਇਸ ਤਰ੍ਹਾਂ ਹੀ ਦਸ ਤਰੀਕ ਨੂੰ ਐਸ ਸੀ ਐਮ ਦੀ ਹੋ ਰਹੀ ਹੈ ਜੀ, ਜਿਹੜੀ ਕਿ ਦੋ ਹਜ਼ਾਰ ਛਿਆਹਠ ਤੋਂ ਲੈ ਕੇ ਚੌਵੀ ਸੌ ਪੰਜਾਹ ਤੱਕ ਹੋਣੀ ਹੈ। ਇਹ ਵੀ ਸਮਾਂ ਸਵੇਰੇ ਨੌ ਵਜੇ ਹੋਣਾ ਹੈ। ਅਤੇ ਦਸ ਤਰੀਕ ਨੂੰ ਹੋਣੀ ਹੈ ਜੀ ਬੀ ਸੀ ਦੀ, ਜਿਹੜੀ ਕਿ ਚੌਵੀ ਸੌ ਇਕਵੰਜਾ ਤੋਂ ਲੈ ਕੇ ਉਨੱਤੀ ਸੌ ਚਾਲੀ ਤੱਕ ਹੋਣੀ ਹੈ। ਸਮਾਂ ਸਾਰਿਆਂ ਦਾ ਹੀ ਸਵੇਰੇ ਨੌ ਵਜੇ ਹੀ ਰੱਖਿਆ ਗਿਆ ਦੋਸਤੋ। ਉਸ ਤੋਂ ਬਾਅਦ ਲਾਸਟ 'ਤੇ ਆਪਾਂ ਗੱਲ ਕਰਦੇ ਹਾਂ ਜੀ ਦਸ ਨਵੰਬਰ ਨੂੰ ਜਿਹੜੀ ਹੋਣ ਜਾ ਰਹੀ ਹੈ, all the other categories B C, ex service, economically weaker section, general ex service, general freedom fighter, physically handicapped, S C sports, S C ex serviceman. ਠੀਕ ਹੈ ਜੀ, ਇਹਨਾਂ ਸਾਰਿਆਂ ਦੀ ਹੀ ਜਿਹੜੀ ਕਾਉਂਸਲਿੰਗ ਹੋਣੀ ਹੈ ਉਹ ਦਸ ਨਵੰਬਰ ਨੂੰ ਹੋਣੀ ਹੈ।
ਇਹਨਾਂ ਨੂੰ ਬੁਲਾਇਆ ਗਿਆ ਜੀ ਉਨੱਤੀ ਸੌ ਇਕਤਾਲੀ ਤੋਂ ਲੈ ਕੇ ਤਿੰਨ ਹਜ਼ਾਰ ਚਾਰ ਤੱਕ। ਸਮਾਂ ਸਵੇਰੇ ਨੌਂ ਵਜੇ ਹੀ ਹੈ, ਠੀਕ ਹੈ ਜੀ। ਸੋ ਜਿਹੜੇ ਵੀ ਭੈਣ ਭਰਾਵਾਂ ਨੇ D.El.Ed ਕਰਨੀ ਹੈ, E T T ਕਰਨੀ ਹੈ, ਠੀਕ ਹੈ ਜੀ, ਸੈਕਿੰਡ ਕਾਉਂਸਲਿੰਗ ਹੋਣ ਜਾ ਰਹੀ ਹੈ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ। ਇਹਨਾਂ ਨੇ ਡੇਟ ਜਿਹੜੀਆਂ ਉਹ ਅਪਡੇਟ ਕਰ ਦਿੱਤੀਆਂ ਗਈਆਂ। ਆਪਣਾ ਲੜੀ ਨੰਬਰ ਦੇਖ ਕੇ ਤੁਸੀਂ ਮੈਰਿਟ ਦੇ ਹਿਸਾਬ ਨਾਲ ਤੁਸੀਂ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਅਤੇ ਜਾਂ ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹਨਾਂ ਨੇ ਵੈਬਸਾਈਟ ਦਿੱਤੀ ਹੋਈ ਦੋਸਤੋ, S S A Punjab dot O R G 'ਤੇ ਵਿਜ਼ਿਟ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਭੈਣ ਭਰਾ ਦਾ ਜਿਹੜਾ ਨੁਕਸਾਨ ਨਾ ਹੋਵੇ। ਆਪਣੇ ਵਿਚਾਰ, ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦਿੰਦੇ ਰਿਹਾ ਕਰੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।